ਸਦਰ ਪੁਲਿਸ ਨੇ ਵੱਖ-ਵੱਖ ਰੇਡਾਂ ਦੌਰਾਨ 800 ਲੀਟਰ ਲਾਹਣ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਤੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਖਿਲਾਫ ਨਸ਼ਾ ਵਿਰੋਧੀ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮਾਂ ਦੀ ਪਛਾਣ ਪੁੱਤਰ ਦਲੀਪ ਸਿੰਘ ਨਿਵਾਸੀ ਪਿੰਡ ਮਹੇੜੀ, ਵਲੈਤ ਸਿੰਘ ਤੇ ਉਸ ਦੀ ਪਤਨੀ ਰਾਜ ਕੌਰ ਵਾਸੀ ਪਿੰਡ ਮਰੋੜੀ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਸਦਰ ਪੁਲਿਸ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਮਵੀ ਪੁਲਿਸ ਦੇ ਏਐਸਆਈ ਰਣਜੀਤ ਸਿੰਘ ਸਣੇ ਪੁਲਿਸ ਪਾਰਟੀ ਪਿੰਡ ਧਨੇਠਾ ਮੌਜੂਦ ਸਨ ਕਿ ਮੁਖਬਰ ਵੱਲੋਂ ਮਿਲੀ ਇਤਲਾਹ ਤੇ ਮੁਲਜ਼ਮ ਦੇ ਘਰ ਰੇਡ ਕਰਕੇ ਸ਼ਰਾਬ ਤਿਆਰ ਕਰਨ ਲਈ ਰੱਖੀ 400 ਲੀਟਰ ਲਾਹਣ ਸਣੇ ਮੁਲਜ਼ਮ ਨੂੰ ਕਾਬੂ ਕਰ ਲਿਆ। ਇਸੇ ਤਰ੍ਹਾਂ ਇੱਕ ਹੋਰ ਮਾਮਲੇ 'ਚ ਮਵੀ ਪੁਲਿਸ ਦੇ ਏਐਸਆਈ ਪਰਮਜੀਤ ਸਿੰਘ ਸਣੇ ਪੁਲਿਸ ਪਾਰਟੀ ਪਿੰਡ ਸੌਦੇਵਾਲ ਮੌਜੂਦ ਸਨ ਕਿ ਮੁਖਬਰੀ ਦੇ ਆਧਾਰ ਤੇ ਮੁਲਜ਼ਮ ਵਲੈਤ ਸਿੰਘ ਦੇ ਘਰ ਰੇਡ ਕੀਤੀ ਤਾਂ ਸ਼ਰਾਬ ਤਿਆਰ ਕਰਨ ਲਈ ਘਰ 'ਚ ਛੁਪਾ ਕੇ ਰੱਖੀ 400 ਲੀਟਰ ਲਾਹਣ ਬਰਾਮਦ ਹੋਣ ਤੇ ਪੁਲਿਸ ਨੇ ਵਲੈਤ ਸਿੰਘ ਤੇ ਉਸ ਦੀ ਪਤਨੀ ਨੂੰ ਹਿਰਾਸਤ 'ਚ ਲੈ ਲਿਆ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਹਾਂ, ਤੁਹਾਡੇ ਤੇ ਹੈ ਮਾਮਲੇ ਦਰਜ ਪਹਿਲਾਂ?
ਹਾਂਜੀ।
ਕਿੰਨੇ?
ਛੇ ਪਰਚੇ।
6?
ਹਾਂਜੀ।
ਕਿਉਂ ਕਰਦੇ ਤੁਸੀਂ ਬਾਰ ਬਾਰ ਸ਼ਰਾਬ?
ਜੀ।
ਕਾਰਨ ਕੀ ਹੈ ਕੱਢਣ ਦਾ?
ਇਹ ਤੋਂ ਬਾਅਦ ਜੀ ਛੱਡ ਦਿਆਂਗੇ ਹੁਣ।
ਸਾਡੇ ਇਲਾਕੇ ਦੇ ਵਿੱਚ ਇਸ ਨਸ਼ੇ ਦੀ ਨਜਾਇਜ਼ ਤਸਕਰੀ ਕਰਦੇ ਸੀਗੇ। ਉਸ ਸੰਬੰਧ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਦੀ ਹਦਾਇਤ ਤੇ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਮੈਡਮ ਨੇਹਾ ਅਗਰਵਾਲ ਦੀ ਨਿਸ਼ਾਨਦੇਹੀ ਦੇ ਹੇਠ ਅਸੀਂ ਨੇ ਇੱਕ ਨਾ ਕੱਲ੍ਹ ਇੱਕ ਸਰਚ ਅਭਿਆਨ ਆਪਰੇਸ਼ਨ ਚਲਾਇਆ ਸੀ, ਸਮੇਤ ਸਾਡੇ ਨਾਲ ਐਕਸਾਈਜ਼ ਇੰਸਪੈਕਟਰ ਸੀਗੇ ਦੋਨੇ। ਤੇ ਉਸ ਸੰਬੰਧੀ ਅਸੀਂ ਮਰੌੜੀ ਪਿੰਡ ਦੇ ਵਿੱਚ ਇੱਕ ਚੋਆ ਚੱਲਦਾ, ਉਹਦੇ ਉੱਪਰ ਸਰਚ ਕਰ ਰਹੇ ਸੀਗੇ ਤੇ ਉਦੋਂ ਬਾਅਦ ਇੱਕ ਸਾਨੂੰ ਮੁਖਬਰੀ ਵੀ ਹੋਈ ਵੀ ਜਿਹੜੇ ਹੈਗੇ ਇੱਕ ਜਾਮਾ ਤੇ ਇੱਕ ਬਲੈਤ ਸਿੰਘ ਜਿਹੜੇ ਨਾਂ ਦੇ ਬੰਦੇ ਨੇ, ਵੀ ਇਹ ਜਿਹੜੇ ਹੈਗੇ ਕੱਚੀ ਜਿਹੜੀ ਸ਼ਰਾਬ ਨਜਾਇਜ਼ ਕੱਢ ਕੇ ਇਹ ਵੇਚਦੇ ਨੇਗੇ, ਜਿਨ੍ਹਾਂ ਦੇ ਅਸੀਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਦੋਨੇ ਇੰਸਪੈਕਟਰਸ ਐਕਸਾਈਜ਼ ਇੰਸਪੈਕਟਰਾਂ ਦੀ ਰਹਿਨੁਮਾਈ ਹੇਠ ਬਣਾਈਆਂ ਗਈਆਂ ਤੇ ਜਿਨ੍ਹਾਂ ਦੇ ਨਾਲ ਸਾਡੇ ਨਾਲ ਪੁਲਿਸ ਪਾਰਟੀ ਨਾਲ ਜਾ ਕੇ ਉਹਨਾਂ ਦੇ ਘਰਾਂ ਦੇ ਉੱਪਰ ਆਪਣੇ ਘਰਾਂ 'ਤੇ ਔਰ ਜਿੱਥੇ ਜਿੱਥੇ ਸਾਨੂੰ ਕੋਈ ਦੱਸਿਆ ਸੀ ਮੁਖਬਰ ਖਾਸ ਨੇ, ਉੱਥੇ ਰੇਡਾਂ ਕੀਤੀਆਂ ਗਈਆਂ। ਦੋਨੇ ਜਿਹੜੇ ਹੈਗੇ ਨੇ ਅਸੀਂ ਦੋਨੇ ਪਾਰਟੀਆਂ ਨੇ ਸਾਡੇ ਇਹਨਾਂ ਤੋਂ 4-400 ਲੀਟਰ ਲਾਹਣ ਰਿਕਵਰ ਕਰਾਇਆ, ਜਿਸ ਸੰਬੰਧੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 45 ਤੇ ਮੁਕੱਦਮਾ ਨੰਬਰ 46 ਦਰਜ ਰਜਿਸਟਰ ਕੀਤਾ ਗਿਆ ਅਤੇ ਇਹਨਾਂ ਦੇ ਰਿਕਾਰਡ ਵਾਚਣ ਤੋਂ ਇਹ ਵੀ ਪਤਾ ਚੱਲਿਆ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਸ਼ਰਾਬ ਤਸਕਰੀ ਦੇ ਦਰਜ ਰਜਿਸਟਰ ਹਨ।
ਇਹ ਮਾਮਲੇ 'ਚ ਕੌਣ ਕੌਣ ਹੈ, ਕੌਣ ਕੌਣ ਬੈਗ ਜ਼ਿਆਦਾ ਬਣਾ ਰਹੇ ਸੀ?
ਇੱਕ ਦਾ ਨਾਮ ਜਾਮਾ ਸਨ of Dalip Singh, ਇੱਕ ਦਾ ਨਾਮ ਬਲੈਤ ਸਿੰਘ ਸਨ of Dalip Singh. ਇਹ ਪਿੰਡ ਮਰੌੜੀ ਦੇ ਰਹਿਣ ਵਾਲੇ ਨੇਗੇ। ਇਹ ਦੋਨੇ ਕਾਫੀ ਅਰਸੇ ਤੋਂ ਇਹ ਨਜਾਇਜ਼ ਤਸਕਰੀ ਦਾ ਕੰਮ ਕਰਦੇ ਸੀਗੇ। ਇਹਨਾਂ ਦੇ ਖਿਲਾਫ ਪਹਿਲਾਂ ਵੀ 5-6 ਮੁਕੱਦਮੇ ਸਾਡੇ ਥਾਣੇ ਦੇ ਵਿੱਚ ਦਰਜ ਰਜਿਸਟਰ ਹਨ।
ਦੋਨੋਂ ਅਰੈਸਟ ਕਰ ਲਏ ਹੁਣ?
ਦੋਨੋਂ ਅਰੈਸਟ ਕਰ ਲਏ। ਇੱਕ ਇਹਨਾਂ ਦੇ ਨਾਲ ਇਹਨਾਂ ਦੀ ਇੱਕ ਦੀ ਘਰਵਾਲੀ ਵੀ ਸੀਗੀ, ਉਹ ਵੀ ਜਿਹੜੀ ਇੱਕ ਲੇਡੀ ਸੀਗੀ ਜਿਹੜੀ ਉਹ ਇਹਨਾਂ ਦੇ ਨਾਲ ਜਿਹੜੀ ਹੈਗੀ ਨਸ਼ੇ ਵਿੱਚ ਸ਼ਰਾਬ ਕਢਾਉਣ ਦੇ ਔਰ ਪਾਉਣ ਦੇ ਵਿੱਚ ਇਹਨਾਂ ਦੀ ਮਦਦ ਕਰਦੀ, ਉਹਦੇ ਵੀ ਨਾਲ ਪਰਚਾ ਦਰਜ ਕੀਤਾ।